ਤਾਂ ਜਾਉ ਦਿਖਾ ਦੇ ਕੇ
ਹਾਂ, ਮੈਂ ਦਾਣਾ ਦਾਣਾ ਬਚਾਉਣ ਲਈ ਇੰਨਾ ਕੁ ਕਰਨਾ ਪੈਂਦਾ।
ਕੁੱਤਾ ਵਾਂਗ ਪਾਲੀ ਆ ਕਿ ਆ ਦੇਖ ਲਾ, ਤੁਹਾਨੂੰ ਵੀ ਤਕਨੀਕ ਸਾਨ ਆ, ਖੁੱਲ ਜਾਂਦੀਆਂ ਨੇਗੀਆਂ ਇਹ ਵਾਲੀਆਂ।
ਹਾਂ, ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚ ਗਏ ਮੋਟਰ ਤੇ, ਤੇ ਮੁੰਡੇ ਵੱਢਣ ਲੱਗੇ ਨੇ ਕਣਕ, ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਲਓ ਵੀ, ਇੱਧਰ ਚੱਲਦੀ ਆ ਮਸ਼ੀਨ ਤੇ ਖੜੇ ਨੇ ਬੰਦੇ ਆਪਣੇ। ਹਾਂ, ਉਹ ਚਾਹ ਉੱਪਰੀ ਪੀਣੀ ਨੇ, ਉੱਪਰੀ। ਉਹ ਚਾਹ ਉੱਪਰੀ ਪੀਣੀ ਆ ਲੈ, ਚਾਹ ਉੱਪਰੀ ਪੀਣੀ ਆ। ਕਿਵੇਂ ਮੈਂ ਕਿੰਨੇ ਛੱਡ ਕੇ ਵੱਟ ਤੇ ਹੋਰ।
ਹੁੰਦਾ ਵੀ ਰਾਤ ਚੰਗਾ ਨਹੀਂ ਹੁੰਦਾ।
ਇਹ ਬੀ ਨੂੰ ਰੱਖਣੇ, ਬੀ ਨੂੰ ਬੰਦੇ, ਬੀ ਨੂੰ ਰੱਖਣੇ, ਬੀ ਨੂੰ। ਇਹ
ਹਾਂ ਹਾਂ
ਆ ਬਹਿ ਜਾ, ਬਹਿ ਜਾ, ਚੱਲ
ਉਹ ਲਾਹੇ ਘਰੇ ਜਾਂਦੇ ਲੱਕੜ ਲਾ
ਹੁਣ। ਉਹ ਚੁਗ ਲੈਣ ਦੋ ਕਿਸੇ ਨੂੰ, ਛੱਡ ਦੋ ਕਿਸੇ ਜੋਗੇ ਦਾਣੇ। ਉਹੀ ਤਾਂ ਗੱਲ ਆ, ਚੁਗ ਲੈਣ ਦੋ। ਲੈ ਹੋਰ ਚੱਕ, ਚੱਲ। ਆ ਛੋਟੇ ਕਿਸਾਨ ਨੂੰ ਚੱਲਣੇ, ਛੋਟੇ ਕਿਸਾਨ ਨੂੰ ਬੈਠੇ ਲੈ, ਕਿਸਾਨ ਨੂੰ ਮੰਗਣ ਦੇ ਉੱਪਰ। ਆ ਫੜ, ਆ ਫੜ, ਆ ਹਲੇ ਹਿੜਤੀ ਤੈਂ ਆਪਦਾ ਹਥਿਆਰ।
ਉਹ ਹੁਣ ਕੀ ਕਰਨੀ ਆ, ਉਹ ਤਾਂ ਵੱਢੀ ਗਈ।
ਹੈਂ, ਮੈਂ ਤਾਂ ਸ਼ੁਰੂਆਤ ਕਰੀ ਹੈ ਕਿ ਵੱਡੀ ਕੀ ਬੰਦੇ।
ਹੈ ਓਏ, ਵੱਡੀ ਕੀ ਰਹਿੰਦੀ ਅਜੇ?
ਹਾਂ ਜੀ, ਰਹਿੰਦੀ ਆ ਹਜੇ ਕਿੱਥੇ, ਇਹ ਤਾਂ ਬਹੁਤ ਪਈ ਆ।
ਹੂੰ
ਸਾਰਾ ਕਾਂ ਜਾਉ ਦਿਖਾ ਦੇ ਕੇ
ਲਓ ਭਾਈ। ਹਾਂ, ਮੈਂ ਦਾਣਾ ਦਾਣਾ ਬਚਾਉਣ ਲਈ ਇੰਨਾ ਕੁ ਕਰਨਾ ਪੈਂਦਾ।
ਕੁੱਤਾ ਵਾਂਗ ਪਾਲੀ ਆ ਗਿਆ, ਦੇਖ ਲਾ। ਤੁਹਾਨੂੰ ਵੀ ਤਕਨੀਕ ਸਾਨ ਆ, ਖੁੱਲ ਜਾਂਦੀਆਂ ਨੇਗੀਆਂ ਇਹ ਆਣੀਆਂ ਬੱਟ ਤੋਂ, ਫੇਰ ਸਾਰੇ ਹੀ ਥੱਲੇ ਆਊ।
ਹਾਂ, ਅੱਛਾ, ਹਾਂ ਸਹੀ ਗੱਲ ਆ। ਦਾਣਾ ਦਾਣਾ ਬਚਾਉਣ ਲਈ ਤੇਰੇ ਇੰਨਾ ਕੁ ਕਰਨਾ ਪੈਂਦਾ। ਪਰੇ ਪਰੇ ਬੰਨਤੀ, ਪਰੇ ਵੀ ਦਿਖਾ, ਪਰੇ ਵੀ ਦਿਖਾ ਦਿੰਦੇ ਆ।
ਸਾਰੇ ਦੋਏ ਪਾਸੇ ਬੰਨੀ ਆ, ਦੋਏ ਪਾਸੇ
ਚੱਕ, ਹੁਣ ਤਾਂ ਨਹੀਂ ਖੁੱਲੂ ਇਹ, ਹੁਣ ਤਾਂ ਨਹੀਂ ਖੁੱਲੂ।
ਲੌਕ ਲਾ ਦੇ, ਹੁਣ ਨੀ ਖੋਲਦੀ, ਲੌਕ ਪੱਕੇ ਲਾ ਦੇ, ਲੌਕ ਵਾਲੀ
ਬਸ ਠੀਕ ਆ। ਅੱਛਾ, ਬੀ ਰੱਖਿਆ ਇਹਦਾ ਫਿਰ ਹੈਂ।
ਵੀ ਰੱਖਿਆ ਵਾ ਦੋ ਸੌ ਬਾਈ।
ਅੱਛਾ,
ਸੋਹਣੀ ਨਿਕਲਦੀ ਆ ਪੂਰੀ।
ਆਹ ਕਿਹੜੀ ਇੱਧਰ ਆਹ?
ਆਹ ਸਤਾਸੀ ਆ, ਆਹ ਦੋ ਸੌ ਬਾਈ ਆ ਜੀ।
ਅੱਛਾ, ਇਹਦਾ ਕੱਦ ਵੱਡਾ ਲੱਗਦਾ ਇਹਨੂੰ ਹਨਾ?
ਇਹ ਸਤਾਸੀ ਦਾ ਵੱਡਾ। ਹਾਂ, ਸਤਾਸੀ ਦਾ ਪਹਿਲਾਂ ਵੀ ਕਹਿੰਦੇ ਝਾੜ ਸੋਹਣਾ ਕੱਦ ਕਰਦੀ ਹੈ, ਸਾਰਿਆਂ ਨੂੰ ਵੱਧ ਕੱਦ ਸਤਾਸੀ ਦਾ ਹੀ ਆ।
ਹੂੰ, ਇਹ ਨਾਲੋਂ ਹਨਾ। ਹਾਂ, ਕੱਦ, ਹਾਂ ਕੱਦ ਵਧੀਆ ਇਹਦਾ।
ਹੂੰ,
ਇਹਦਾ ਕੱਦ ਮਧਰਾ ਥੋੜਾ ਜਿਹਾ।
ਇਹਦਾ ਦੋ ਸੌ ਬਾਈ ਨੂੰ ਇਹ ਗਿਰਦੀ ਨਹੀਂ ਹੈਗੀ ਦੋ ਸੌ ਬਾਈ।
ਹੂੰ,
ਇਹ ਸਤਾਸੀ ਥੋੜੀ ਗਿਰਦੀ ਨਹੀਂ, ਪਰ ਐਤਕੀ ਆਪਣੀ ਖੜੀ ਐ, ਦਿਖਾ ਦੇ ਮਾੜੀ ਜਿਹੀ, ਸਤਾਸੀ ਵੀਰੇ ਖੜੀ ਐ ਐਤਕੀ।
ਹਾਂ, ਨਹੀਂ ਪਾ ਦੇ, ਪਾ ਦੇ। ਉਹ ਥੱਲੇ ਨਾ ਡੋਲਦੀ, ਉਹਨੂੰ ਥੱਲੇ ਨਾ ਡੋਲਦੀ।
ਕਹਿੰਦਾ ਹਲਾ ਸਿੱਧਾ ਹੀ ਲੰਘਾ ਕੇ ਲੈ ਗਿਆ।
ਉਹ ਵੀ ਤਾਂ ਮੈਂ ਦੇਖ ਕੇ ਆਇਆ ਸੀ ਉਹਨੂੰ। ਚੱਕ ਭਾਈ,
ਆਇਆ ਆਇਆ
ਬਣ ਗਈ, ਬਣ ਗਈ।
ਜਾਣੀ ਦੋਏ ਸਾਰੇ ਬਾਹਰ ਦੀ।
ਹਾਂ, ਚੱਲ।
ਲਓ ਵੀ ਇੱਧਰ ਵੱਢੀ ਗਈ ਸਾਰੀ ਆ। ਚਲੋ ਚਲੋ। ਲਓ ਵੀ ਉੱਧਰ ਲੱਗ ਗਈ ਹੁਣ। ਪਹਿਲਾਂ ਹੱਥੀ ਵੱਢ ਹੋਊ ਆਦਾ ਆਦਾ ਹੱਥੀ ਵੱਢ ਹੋਊ। ਆਉਣੀ ਨੀ ਉਰੇ ਮਸ਼ੀਨ।
ਹੈ ਕਿਹਾ ਤਾਂ ਹੈਗਾ ਸੀ
ਉਧਰੋਂ ਉਧਰੋਂ ਮੋੜ ਕੇ ਲਾ ਦਿਓ ਇੱਧਰੋਂ ਨਾ।
ਹਾਂ।
ਵੜਦੇ ਤਾਂ ਦੋ ਬੰਦੇ ਤੁਸੀਂ, ਮਿੰਟ ਲੱਗਣਾ ਉਹਨੂੰ।
ਆ ਵੀ ਇਹ ਵਧੀਆ
ਦਾਤੀ ਤੋਂ ਹੀ ਆਏ ਲਈ ਫਿਰਦੇ ਜਿਵੇਂ ਭੈਣ ਕੱਲੇ ਦਾਤੀ ਨਹੀਂ ਵੱਢਣੀ ਹੁੰਦੀ ਯਾਰ।
ਦਾਤੀ ਦੇ ਕਿੱਡੀ ਆ।
ਜਿੱਥੇ ਮਾਪੇ ਵੱਢੋ ਫਿਰ। ਪਾਣੀ ਪਿਲਾ ਯਾਰ।
ਚਾਹ ਵੀ ਆ ਦੇ, ਦੇਖੀ ਠੰਡੀ ਹੋ ਗਈ।
ਹੂੰ
ਖਾਲੀ ਚਾਹ ਪੀ ਲਾ,
ਚਾਹ ਨਹੀਂ ਯਾਰ ਪੀਣੀ, ਗਾ ਗਰਮੀ ਪਹਿਲਾਂ ਹੀ ਬਹੁਤ ਆ। ਨੀਨੀ ਨੂੰ ਬੁਲਾ ਦੇ ਹੋਰ।
ਇਹ ਤਾਂ ਪੀਂਦਾ ਨਹੀਂ ਖਾਣਾ।
ਨਹੀਂ ਆਉਣੀ, ਨਹੀਂ ਆਉਣੀ। ਆ ਗਈ, ਆ ਗਈ, ਆ ਗਈ। ਆ ਮੇਰੇ ਵੱਢਣੀ ਪੈਣੀ ਆ। ਦਾਤ ਬੜੇ ਦਾਤਿਆਂ ਮੁੱਲ ਪੈ ਗਿਆ। ਵੱਢੋ ਵੱਢੋ, ਛੇਤੀ ਕਰੋ।
ਫੇਰ ਆਊ ਤਾਂ
ਹੋਇਆ ਮਾੜੇ ਪਰੇ ਹੋ ਜਾ, ਲਾਉਂਦਾ ਕਟਰ ਉਹ ਫੇਰ ਦੇਖ ਕੇ। ਬਸ ਇਹ ਤੋਂ ਗਾਹਾਂ ਨਹੀਂ ਆਉਣੀ ਹੈਗੀ,
ਭੈਣ ਦਾ ਯਾਰ ਫੁੱਟ ਪਿਆਰ ਘਰ ਵਿੱਚ ਹੈ ਤੇ ਨੇ।
ਇਹ ਤੋਂ ਗਾਹਾਂ ਨਹੀਂ ਆਉਣੀ। ਕਵਰ ਲੈ ਕੇ ਆਊ
ਨਹੀਂ ਹੁਣ ਨਹੀਂ ਆਉਣਾ।
ਯਾਰ। ਫਿਰ ਉਹ ਟਾਹਣੀ ਆਪਾਂ ਫੜ ਲਓ, ਮਾੜੀ ਖਿੱਚ ਲਓ। ਉਹ ਟਾਹਣੀ ਕੈੜੀ ਆ ਗਈ ਬੰਦੇ, ਨਹੀਂ ਆ ਜਾਂਦੀ। ਮੈਂ ਸਵੇਰੇ ਦਾਤੀ ਚੱਕੇ ਫਿਰ ਵੱਢੀ ਤੁਸੀਂ ਇੰਨੀ ਨਾ ਦਾਤੀ ਦੀ ਸਵੇਰ ਤੇ ਨਹੀਂ ਫਿਰ ਤੇ ਵੱਢੀ ਤੁਸੀਂ ਇੰਨੀ ਕਾ ਹੁਣ।
ਦਾਤੀਆਂ ਦੇਖ ਤੂੰ ਕਿਵੇਂ ਚੱਲਦੀਆਂ ਨੇ ਹੁਣ ਕਿ
ਉਹ ਤਾਂ ਚੱਲਦੀ ਨੇ।
ਦਾਤੀਆਂ ਦੇਖ ਮਸ਼ੀਨ ਵਾਂਗ ਕਰਦੀਆਂ ਨੇ।
ਬਹੁਤ ਸੌਖਾ ਕਰ ਗਿਆ ਤੁਹਾਨੂੰ ਉਹ,
ਬਹੁਤ ਇਹਨਾਂ ਦਾ ਮੀਂਹ ਤੋਂ ਨਹੀਂ ਕਰਦੇ ਨਹੀਂ ਲੈ ਕਰਦੇ,
ਨਹੀਂ ਤੁਸੀਂ ਇਹ ਵੱਢਣਾ ਨਹੀਂ ਤੇ ਇਹ। ਸ਼ੁਕਰ ਕਰ ਡਰਾਈਵਰ ਹੀ ਵਧੀਆ ਦੀ, ਨਹੀਂ ਤਾਂ ਤੁਹਾਨੂੰ ਕਿੱਥੇ, ਨਹੀਂ ਤੁਹਾਨੂੰ ਸਾਰੀ ਵੱਢਣੀ ਪੈਣੀ ਸੀ। ਵੱਢੀ ਜਾਂਦੇ ਫਿਰ। ਚੱਲ
ਮਿੰਟੋ ਮਿੰਟੀ ਕੰਮ ਮਾਰਦੇ ਆ ਵਾਲੀ, ਮਿੰਟੋ ਮਿੰਟੀ।
ਹੂੰ
ਐ
ਲੈ ਫੜ। ਮੈਂ ਨੀਨੀ ਸੌਖਾ ਕਰ ਗਿਆ ਇਹਨਾਂ ਨੂੰ, ਨਹੀਂ ਨਹੀਂ ਬਸ ਹੋ ਜਾਣੀ ਤੇਰੇ। ਨਹੀਂ ਜਿਹੜੀ ਬੱਸ ਹੋਣੀ ਦੀ ਬੰਦੇ। ਕੰਡ ਤੇ ਲੜਦੀ ਕੰਡ।
ਨਹੀਂ ਪੈਸੇ ਆਉਣੇ ਨੇ, ਕੰਡ ਕਿੱਥੇ ਲੜੂ ਹੁਣ?
ਆ ਦੇ, ਉਹ ਦੇਖ ਉਧਰ।
ਉਹਨਾਂ ਬੁਲਾਓ ਸਾਨੂੰ, ਹੁਣ ਸਾਡੀ ਰੱਬ
ਹੁਣ ਕਹਿੰਦੇ ਕਹਿੰਦੇ ਵੀ ਹੁਣ ਵੀ ਜੱਟਾਂ ਤੋਂ ਬਚ ਕੇ ਰਹੋ, ਕਿਉਂਕਿ ਹੁਣ ਕਣਕ ਵੱਢੀ ਹੋਈ ਆ, ਹਾਂ ਚਾਰ ਚਾਰ ਪੰਜ ਦਿਨ ਰਹੂ ਅਸਰ।
ਮਾਲਕਾ ਭਰ ਜਾਣ ਝੋਲੀਆਂ ਨੇ ਝੋਲੀਆਂ।
ਚੱਕੋ ਭਾਈ, ਵੱਢੀ ਗਈ।
ਕਰਤਾ ਬੋਰ ਝਾੜ ਜੀ, ਕਰਤਾ ਬੋਰ ਝਾੜ।
ਹਾਂ, ਪਿੰਦੇ ਨੂੰ ਵਧਾਈਆਂ ਨੇ ਭਾਈ।
ਪਾਰਟੀ ਚੱਲੂ ਖੁੱਲੀ।
ਕਹਿੰਦੇ ਪਾਰਟੀ ਹੋ ਗਈ ਭਾਈ, ਵੱਢੀ ਗਈ ਤੇਰੀ।
ਪਾਰਟੀ ਅੱਜ ਕੱਲ ਕਿਹੜਾ ਕਰਦਾ? ਸਭ ਨੇ ਵੱਢ ਲਈ, ਕੋਈ ਨਹੀਂ ਕਰਦਾ ਪਾਰਟੀ।
ਕਹਿੰਦੇ ਪਾਰਟੀ ਹੋ ਗਈ ਭਾਈ, ਕਹਿੰਦੇ ਪਾਰਟੀ ਹੋ ਗਈ ਭਾਈ।
ਉਹ ਪਾਰਟੀ ਕੋਈ ਨਹੀਂ ਕਰਦਾ ਅੱਜ ਕੱਲ।
ਸਿਆਉੜੇ ਚਲੋ ਸਿਆਉੜੇ।
ਕਿਵੇਂ ਕਹਿੰਦਾ ਮਾਲਕ, ਕਹਿੰਦਾ ਭਰ ਦੇ ਵੀ ਝੋਲੀਆਂ।
ਮਾਲਕਾ ਕਹਿੰਦਾ ਨਹੀਂ ਚੱਲੂ ਕੱਖ ਨਹੀਂ, ਕਰਦੇ ਝੋਲੀਆਂ ਨੇ ਝੋਲੀਆਂ।
ਹਾਂ, ਕਹਿੰਦੇ ਵਧਾਈਆਂ ਤੈਨੂੰ ਬਹੁਤ ਬਹੁਤ, ਤੇਰੀ ਕਣਕ ਵੱਢੀ ਗਈ, ਠੀਕ ਆ, ਪਾਰਟੀ ਕਰਦੇ ਹੁਣ।
ਚੱਕ ਦਾ ਕੰਮ ਆ। ਅੱਜ ਗੇਟ 'ਚ ਲੈ ਲਿਆ, ਭਲੀ ਮਾਹੀ ਲਿਆ ਗੇਟ 'ਚ।
ਅੱਜ ਰੱਬ ਨੇ ਬਹੁਤ ਔਖਾ ਕਰਿਆ ਸਵੇਰੇ ਨਾ।
ਮੀਂਹ ਨੇ ਸਾਨੂੰ ਘੇਰ ਲਿਆ, ਪਰ ਅਸੀਂ ਗੇਟ 'ਚ ਲੈ ਲਿਆ।
ਹੂੰ ਚੱਲ।
ਅਸੀਂ ਰੱਬ ਦੀ ਪੇਸ਼ ਜਾਣ ਦਿੱਤੀ। ਅਸੀਂ ਜੱਸੇ ਨੂੰ ਬਾਰ-ਬਾਰ ਫੋਨ ਕਰਕੇ,
ਵਧੀਆ ਟਾਈਮ
ਜੱਸੇ ਆਇਆ।
ਹੂੰ
ਸਾਢੇ ਪੰਜ ਹੋਏ ਨੇ,
ਵਧੀਆ ਟਾਈਮ ਨਾਲ ਨਿਬੜ ਗਿਆ ਕੰਮ।
ਤਿੰਨ ਵਜੇ ਆਈ ਆ ਨਾ, ਤਿੰਨ ਸਵਾ ਕੁ ਤਿੰਨ ਆਈ ਆ।
ਹਾਂ ਭਾਈ, ਆਡੀ ਵਾਂਗੂ ਤਾਂ ਫਿਰਦੀ ਆ ਉਹ ਕਿਹੜੇ ਦਿੰਦੀ ਵਾਲੀ।
ਕੱਲ ਨੂੰ ਲੈ ਕੇ ਚੱਲੀਏ।
ਪਿੰਡ ਉਹਨਾਂ ਨੇ ਪਿੰਡ
ਹੂੰ
ਬਣਾ।
ਲਓ ਭਾਈ, ਕਣਕ ਕੁਣਕ ਵੱਢ ਕੇ ਮੁੰਡੇ ਹੁਣ ਕਹਿੰਦੇ ਲਸਣ ਪੱਟਣ ਲੱਗ ਗਏ ਆ।
ਹੁਣ ਲਸਣ ਦੀ ਵਾਰੀ ਆ ਗਈ ਕਹਿੰਦੇ, ਸਾਰਾ ਕੁਝ ਪੱਟ ਦੇਣਾ ਕਹਿੰਦੇ।
ਹੂੰ ਮੱਕੀ ਵੀ ਪੱਟ ਦੇਣੀ ਆ, ਸਿੰਜਤੀ ਸਿੰਜਤੀ ਵੀ ਪੱਟ ਦੇਣੀ ਆ।
ਇਹ ਪੱਟਣਾ ਇਹਦਾ ਹਜੇ ਟਾਈਮ ਨਹੀਂ ਆਇਆ।
ਵਿਹਲੇ ਨਹੀਂ ਬੈਠ, ਅੱਜ ਜਿੰਮ ਨਹੀਂ ਲੱਗੀ ਹੈ ਨਾ?
ਅੱਜ ਜਿੰਮ ਲਾ ਦੀ, ਅੱਜ ਕਣਕ ਨਹੀਂ ਜਿੰਮ ਲਵਾ ਦੀ ਸਾਡੀ।
ਹਾਂ ਜਿੰਮ, ਉਹ ਵਾਲਾ ਜਿੰਮ ਨਹੀਂ ਲੱਗੀ ਅੱਜ।
ਖੂਨ ਬਹੁਤ ਆ ਤੱਤਾ ਵਾਲੀ, ਹੁਣ ਕੀ ਕਰੀਏ, ਸਾਡਾ ਰਹਿ ਨਹੀਂ ਹੁੰਦਾ।
ਹੂੰ
ਜੱਸਾ ਕਹਿੰਦਾ ਬਾਲੇ ਮਾਰ ਲਸਣ ਵੱਢ ਤੋ ਕਹੀ ਨਹੀਂ ਹੈਗੀ ਪਾਲੀ, ਤਾਂ ਹੱਥਾਂ ਨਾਲ ਪੱਟਣ ਲਾਇਆ ਨਾ।
ਉਹ ਪੱਟ ਤੋਂ ਭਾਈ ਉੱਥੇ ਥੱਲੇ
ਹਜੇ ਚਾਹ ਵੀ ਲੈਣ ਦੇ ਕਿਹੜੀ ਕਰਕੇ ਹਲ ਸਿੱਖ ਲਿਆ ਹੁਣ ਤੇ।
ਅੜ ਜਾ ਦੁਬਾਰੇ।
ਆਹ ਦੇਖ ਲਓ ਭਾਈ, ਮੁੰਡਾ ਇਹ ਲਸਣ ਦੇ
ਕੀ ਗੱਲ ਕੀ
ਉਹ ਪਹਿਲਾਂ ਨਹੀਂ ਦੇਖੀ ਹੁੰਦਾ ਵਾਲਾ, ਪਹਿਲਾਂ ਦੇਖ ਲੈਣਾ ਇਹਨੂੰ ਕਰਕੇ।
ਕੀ ਕਹਿੰਦਾ, ਲਸਣ ਦੇ ਕੀ ਵੱਟ ਰਿਹਾ,
ਲੈ ਭਾਈ ਕਿਸੇ ਰੀਲ ਦੇਖ ਕੇ। ਅੱਛਾ ਉਹ ਗੱਠ ਦੇਣੀ ਆ।
ਲਸਣ ਨਾਲ ਗੱਠ ਦੇਣੀ ਆ।
ਲੈ
ਆਈਆਂ ਭੈਣ ਚੋਦ।
ਓਏ ਉਹਨਾਂ ਲਸਣ ਯਾਰ ਇੱਥੇ ਹੋਰ ਨੇ ਯਾਰ, ਉਹ ਉਹ ਤਾਂ ਉਹੀ ਆਪਣੇ ਟੁੱਟ ਜਾਣਗੇ ਐ,
ਉਹ ਕੱਚੇ ਨੇ ਥੋੜੇ ਜਿਹੇ। ਆਏ
ਹੂੰ
ਰਹਿਣ ਦੇ, ਤੋੜ ਲਾਂਗੇ।
ਇਹ ਹੁਣ।
ਨਹੀਂ ਭਾਈ, ਇਹ ਤਾਂ ਫੇਲ ਆ, ਇਹ
ਐਕਸਪੈਰੀਮੈਂਟ ਫੇਲ ਹੋ ਗਿਆ ਜੀ। ਇਹ YouTube ਤੋਂ ਦੇਖ ਕੇ ਕੋਈ ਚੀਜ਼ਾਂ ਇਹ ਜਿਹੇ ਖਤਰਨਾਕ ਸਟੰਟ ਨਹੀਂ ਕਰਨੇ ਚਾਹੀਦੇ।
ਫੇਲ ਆ ਜਾਣੀ ਹੈ। ਭਿੰਡੀਆਂ ਲਾ ਦੇ।
ਭਿੰਡੀ ਦਾ, ਭਿੰਡੀਆਂ ਦਾ
ਹਾਂ ਸ਼ਿਮਲਾ ਮਿਰਚ ਲਾ ਦਈਏ, ਵੇਚ ਵੇਚਿਆ ਕਰਾਂਗੇ ਜਾ ਕੇ ਮੰਡੀ 'ਚ।
ਭਿੰਡੀ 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 ਨੂੰ ਇੰਗਲਿਸ਼ ਕਹਿੰਦੇ ਹੁੰਦੇ ਨੇ ਲੇਡੀ ਫਿੰਗਰ।
ਨਹੀਂ ਖਾਂਦਾ ਜੇ ਕੋਈ।
ਉਹ ਮਾਈ ਸਾਲੀ ਮੇਰੀ ਇੰਗਲਿਸ਼ ਬਹੁਤ ਹੀ ਤੇਜ਼ ਆ ਯਾਰ, ਮੈਂ ਤੂੰ ਹੀ ਲੇਡੀ ਫਿੰਗਰ ਕਹਿੰਦੇ ਨੇ ਭਿੰਡੀ ਨੂੰ ਇੰਗਲਿਸ਼।
ਲੇਡੀ ਫਿੰਗਰ ਹੈ ਭਿੰਡੀ ਨੂੰ ਇੰਗਲਿਸ਼ 'ਚ।
ਐਵੇਂ ਭਾਵੇਂ ਅਸੀਂ ਪੰਜਾਬੀ ਦੀ ਕੀਤੀ ਆ, ਪਰ ਸਾਨੂੰ ਇੰਗਲਿਸ਼ ਵੀ ਆਉਂਦੀ ਆ।
ਐਵੇਂ ਪੰਜਾਬੀ ਦੀ ਕਰੀ ਆ,
ਐਵੇਂ ਪੰਜਾਬੀ ਦੀ ਕੀਤੀ ਆ।
ਬਣੇਗਾ ਮਾਸਟਰ ਨਹੀਂ ਹੈ।
ਬਣ ਗਏ ਬਸ, ਤੂੰ ਦੱਸ ਕਿੱਥੇ ਲਵਾਉਣਾ। ਉਹ ਲੈ ਆ ਜਿੱਸੇ ਬੰਨਣ ਨੂੰ ਇਹਨੂੰ ਰੱਸੀ ਬੰਨ ਕੇ ਲੈ ਜਾ।
ਮੈਂ ਕਹਿੰਦਾ ਰੱਖ ਦੋ, ਮਿੱਟੀ ਝੜ ਜੂ, ਕੱਲ੍ਹ ਨੂੰ ਲੈ ਜਿਓ।
ਆਹ ਕਾਲਾ ਲਸਣ ਯਾਰ
ਕਹਿੰਦਾ ਜੇ ਤੁਸੀਂ ਮੇਰੇ ਮੇਰੇ ਮਗਰ ਆ ਕੇ ਲੱਗ ਕੇ ਖੇਤੀ ਕਰੋ, ਤੁਹਾਨੂੰ ਮੈਂ ਕਾਮਯਾਬ ਕਰ ਦੂੰ ਦਿਨਾਂ 'ਚ ਹੀ।
ਪਾਲੀ, ਕਾਲਾ ਲਸਣ ਵੀ ਅਸੀਂ ਬੀਜਿਆ ਇੱਥੇ।
ਹਾਂ ਅੱਛਾ ਮੈਂ ਉਹੀ ਕਹਿੰਦਾ ਜੇ ਤੁਸੀਂ ਮੇਰੇ ਮੇਰੀ ਮੇਰੀ ਗੱਲ ਮੰਨ ਕੇ ਖੇਤੀ ਕਰੋ, ਤੁਹਾਨੂੰ ਮੈਂ ਦਿਨਾਂ 'ਚ ਕਾਮਯਾਬ ਕਰ ਦੂੰ।
ਇੱਕ ਪਾਸਾ ਇੱਕ ਪਾਸਾ ਦਿਖਾ ਦਈਏ। ਆ ਜਾ ਤੂੰ, ਆ ਜਾ ਕਰ।
ਮੈਂ ਹੁਣ ਤੈਨੂੰ ਦੱਸਿਆ ਵੀ ਇਹਨੂੰ ਇਹਨੂੰ ਛੱਡ ਦੋ, ਇਹਨੂੰ ਛੱਡ ਦੋ ਦੇਣਾ, ਇਹਨੂੰ ਧੁੱਪ ਲੱਗ ਲੈਣ ਦੋ, ਕੱਲ੍ਹ ਨੂੰ ਲੈ ਕੇ ਜਾਇਓ।
ਇਹ ਤਾਂ ਉਰੀ ਆ, ਇਹ ਤਾਂ ਉਰੀ ਹੁੰਦੇ ਆ।
ਲੈ ਝਾੜਨ ਦੀ ਵੀ ਲੋੜ ਪੈਣੀ ਇਹਨੂੰ।
ਕੱਲ ਫਿਰ ਆਏ ਲੈ ਕੇ ਜਾਵਾਂਗੇ ਐ ਜੈਸੇ ਆਏ। ਹੂੰ।
ਅੱਜ ਵੱਢੀ ਤੇ ਬਾਈ ਆਪਾਂ ਕਣਕ ਤੇ ਆਪਾਂ ਤੁਹਾਨੂੰ ਦਿਖਾਈ ਆ ਸਾਰੀ ਵੀਡੀਓ, ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ 'ਚ।